ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ। ਇਹ ਇੱਕ ਹੋਰ ਮੇਰਾ ਨਵਾਂ vlog. ਤੇ ਇਹ ਜੀ ਮੈਂ ਜੈਂਪਰ ਦੇ ਉਹਨੂੰ ਕੀ ਕਹੀਦਾ ਪੀਸ ਲਏ ਹੋਏ ਸੀ ਆਨਲਾਈਨ, ਮਤਲਬ ਕਿ ਉਹਨਾਂ ਦਾ ਵੀ ਇੱਕ ਚੈਨਲ ਆ ਇਹਦੇ ਉੱਤੇ YouTube ਤੇ। ਤੇ ਉਹ ਜਦੋਂ ਉਹਨੂੰ ਕੀ ਕਹੀਦਾ ਕੱਟ ਪੀਸ ਇੱਦਾਂ ਬਚ ਜਾਂਦੇ ਆ ਜਾਂ ਕਿੱਦਾਂ, ਉਹ ਕਈ ਵਾਰੀ ਉਹ ਸੇਲ ਲਾ ਦਿੰਦੇ ਆ। ਤੇ ਇਹ ਉਹਨਾਂ ਨੇ ਮੈਨੂੰ ਦੋ ਮੀਟਰ ਜਿਹੜਾ ਉਹ ਸੌ ਰੁਪਈਏ ਦਾ ਦਿੱਤਾ ਸੀ, ਸਿਰਫ ਸੌ ਰੁਪਈਏ ਦਾ ਦੋ ਮੀਟਰ। ਇਹ ਉਹਨੂੰ ਕੀ ਕਹੀਦਾ ਉਹ ਆ ਜਿਹਨੂੰ ਕਹਿੰਦਾ ਸੰਟਨ, ਮਤਲਬ ਕਿ ਸੰਟਨ ਹੁੰਦੀ ਨਾ ਸਰਦੀਆਂ ਨਾਰਮਲ ਮੌਸਮ ਵਾਸਤੇ, ਨਾ ਸਰਦੀਆਂ ਨਾ ਜ਼ਿਆਦਾ ਗਰਮੀਆਂ, ਜਿਹੜਾ ਹੁਣ ਮਿੱਠੀ ਮਿੱਠੀ ਰੁੱਤ ਹੋਣੀ ਇਹਦੇ ਵਿੱਚ ਪਾਉਣ ਨੂੰ, ਮਤਲਬ ਕਿ ਉਹ ਇਹ ਵਾਲਾ ਉਹਨੂੰ ਕੀ ਕਹੀਦਾ ਸਟੱਫ ਆ ਸੰਟਨ ਜੀ। ਤੇ ਇਹ ਦੋ ਮੀਟਰ 'ਚ ਮੇਰਾ ਤਾਂ ਜੈਂਪਰ ਜਿਹੜਾ ਉਹ ਸੌਖਾ ਹੀ ਬਣ ਜਾਂਦਾ, ਫਿਰ ਇਸ ਕਰਕੇ ਮੈਂ ਇਹ ਮੰਗਾਇਆ ਸੀ। ਇਹਦੇ ਨਾਲ ਇਹਦੇ ਮਤਲਬ ਕਿ ਚਾਰ ਸੌ ਤੇ ਕੁਛ ਰੁਪਏ ਵਿੱਚ ਪਾਰਸਲ ਦੇ ਮੈਂ ਚਾਰ ਪੀਸ ਮੰਗਾਏ ਸੀ, I think ਚਾਰ ਆ ਮੇਰੇ ਕੋਲ। ਹੋਰ ਵੀ ਕਲਰ ਆ ਇਹਦੇ ਵਿੱਚ ਡਿਫਰੈਂਟ ਡਿਫਰੈਂਟ, ਇੱਕ ਇਹ ਆ, ਇੱਕ ਮਜੈਂਟਾ ਜਿਹਾ ਵਾ ਤੇ ਇੱਕ ਮਤਲਬ ਕਿ ਤਿੰਨ ਚਾਰ ਕਲਰ ਆ, ਉਹ ਵੀ ਮੈਂ ਕੱਢੂੰਗੀ। ਤੇ ਇਹ ਮੈਂ ਹੁਣ ਕੱਟਣ ਲੱਗੀ ਸੀ, ਮੈਂ ਕਿਹਾ ਦਿਖਾਵਾਂ ਬਈ। ਬਾਕੀ ਮੈਂ ਧੋਤਾ, ਮਤਲਬ ਕਿ ਵਾਸ਼ ਕੀਤਾ, ਇਹ ਨਹੀਂ ਵੀ ਵਾਸ਼ ਕੀਤਿਆਂ ਖਰਾਬ ਹੋ ਜਾਂਦਾ। ਮੈਂ ਵਾਸ਼ ਕਰਕੇ ਫਿਰ ਕੱਟਣ ਲੱਗੀ ਹਾਂ, ਬਿਲਕੁਲ ਸਹੀ ਰਿਹਾ, ਨਾ ਕੋਈ ਕਲਰ ਨਿਕਲਿਆ ਤੇ ਨਾ ਹੀ ਕੋਈ ਸ਼ਰਿੰਕ ਹੋਇਆ, ਕੁਛ ਨਹੀਂ। ਤੇ ਵਾਸ਼ ਕਰਕੇ ਹੁਣ ਮੈਂ ਇਹਨੂੰ ਕੱਟਣ ਲੱਗੀ ਸੀ। ਜੈਂਪਰ ਨੂੰ ਤਾਂ ਫਿਰ ਕੱਟੂ, ਪਹਿਲਾਂ ਸਲਵਾਰ ਕੱਟੂੰਗੀ। ਤੇ ਸਿਰਫ ਸੌ ਰੁਪਈਏ ਦਾ ਜੈਂਪਰ। ਤੇ ਇਹ ਗਲੇਸ ਕਾਟਨ ਦੀ ਮੈਂ ਇਹਦੇ ਨਾਲ ਸਲਵਾਰ ਲੈ ਆਈ ਸੀਗੀ, ਇਹ ਆਈ ਸਾਢੇ ਤਿੰਨ ਸੌ ਦੀ ਗਲੇਸ ਕਾਟਨ, ਮੂੰਗੀਆ ਕਲਰ ਦੀ ਆ ਇਹੋ, ਮੂੰਗੀਆ ਜੀ ਸ਼ੇਡ ਆ ਇਹੋ। ਇਹ ਮੂੰਗੀਆ ਕਲਰ ਸਲਵਾਰ ਦਾ ਲੈ ਲਿਆ। ਇਹ ਇਹ ਹੋ ਗਿਆ ਜੀ ਜੈਂਪਰ, ਸੋਹਣੀ ਲੱਗਦੀ ਮੈਚਿੰਗ। ਮੂੰਗੀਆ ਕਲਰ ਦੀ ਚੁੰਨੀ ਲੈ ਲੂੰਗੀ। ਤੇ ਇਹ ਇਹੋ ਸੇਮ ਮੂੰਗੀਆ ਕਲਰ ਦੀ ਉਹ ਲੈ ਕੇ ਆਉਂਦੀ ਮੈਂ ਲੈਸ, ਲੈਸ ਬਹੁਤ ਸੋਹਣੀ ਆ, ਸੇਮ ਇਹਦੇ ਨਾਲ ਦੀ ਮੂੰਗੀਆ ਕਲਰ ਦੀ ਜੈਂਪਰ ਤੇ ਲਾਉਣ ਨੂੰ। ਤੇ ਚੁੰਨੀ ਤੇ ਵੀ ਮੈਂ ਇਹੀ ਲਾਉਂਗੀ ਤੇ ਜੈਂਪਰ ਤੇ ਵੀ ਡਿਜ਼ਾਈਨ ਬਣਾ ਕੇ ਬਟਨ ਵੀ ਲੈ ਕੇ ਆਈ ਮੂੰਗੀਆ ਕਲਰ ਦੇ, ਫਿਰ ਇਹਨੂੰ ਸਟਿਚ ਕਰੂੰਗੀ। ਆ ਦੇਖੋ ਮੂੰਗੀਆ ਕਲਰ, ਇੱਕ ਇੱਕ ਸਿੱਪੀ ਲੱਗੀ ਹੋਈ ਹੈ ਇਹਦੇ ਵਿੱਚ, ਬਹੁਤ ਸੋਹਣੀ ਆ ਲੈਸ। ਮੈਂ ਦੁਪੱਟੇ ਦੀ ਸੱਤ ਮੀਟਰ ਤੇ ਵਿੱਚ ਜੈਂਪਰ ਦੀ ਲੈ ਆਈ ਸੀਗੀ। ਮੈਂ ਕਿਹਾ ਫਿਰ ਮੈਨੂੰ ਦੁਪੱਟੇ ਦੀ ਜੇ ਮੈਂ ਛੱਡ ਦਿੱਤੀ ਬਾਅਦ ਵਿੱਚ ਨਾ ਮਿਲੀ ਸੇਮ, ਫਿਰ ਮੁਸ਼ਕਲ ਜਿਹੀ ਹੋ ਜਾਂਦੀ ਹੈ। ਤੇ ਆਪਾਂ ਜੀ ਆਪਣੇ ਟੂਲਸ ਕੱਢ ਲਏ ਕੱਟਣ ਵਾਸਤੇ, ਇੰਚੀ ਟੇਪ। ਤੇ ਇਹ ਮੈਂ ਉਹ ਕਿੱਥੇ ਗਈ ਕਿੱਥੇ ਗਈ ਇਹ ਰੀਲ ਵੀ ਮੂੰਗੀ ਆ, ਮੈਂ ਉੱਥੋਂ ਹੀ ਲੈ ਆਉਂਦੀ ਸੀ। ਮੈਂ ਕਿਹਾ ਚੱਲ ਇਹ ਸਲਵਾਰ ਕੱਟ ਕੇ ਤੇ ਇਹਨੂੰ ਮੈਂ ਜਿਹੜੀ ਉਹ ਖੜੀ ਕਰ ਲੂੰਗੀ ਸਲਵਾਰ ਨੂੰ।
ਤੇ ਹੁਣ ਜੀ ਆਪਾਂ ਕੱਟਦੇ ਹਾਂ ਸਲਵਾਰ। ਤੇ ਜੈਂਪਰ ਦੀ ਲਾਈਨਿੰਗ ਘਰ ਹੀ ਪਈ ਸੀ ਇਦਾਂ ਦੀ, ਮੈਂ ਕਿਹਾ ਮਤਲਬ ਕਿ ਜਿਹੜੀ ਬੈਕ ਸਾਈਡ ਉਹ ਵਾਈਟ ਜੀ ਆ ਤੇ ਵਾਈਟ ਕਲਰ ਦੀ ਲਾ ਦੂੰਗੀ, ਘਰੇ ਪਈ ਆ। ਹੁਣ ਮੈਂ ਲੱਭ ਕੇ ਵਾਈਟ ਕਲਰ ਦੀ ਧੋ ਕੇ ਫਿਰ ਜੈਂਪਰ ਸੀਊਂਗੀ। ਚਲੋ ਜੀ, ਤੁਹਾਨੂੰ ਦੱਸ ਦਈਏ, ਸਲਵਾਰ ਕੱਟੀਏ। ਮੈਂ ਕਿੱਦਾਂ ਕੱਟਦੀ ਹਾਂ ਸਲਵਾਰ। ਮੈਂ ਕੋਈ ਕਰ ਲਿਆ ਸੀ ਇਹ ਗਲੇਸ ਕਾਟਨ ਜਿਹੜੀ ਹੈ ਨਾ ਵੀ ਮੈਂ ਵਾਸ਼ ਕਰ ਲਿਆ ਸੀ ਕੱਪੜਾ, ਕਿਉਂਕਿ ਥੋੜਾ ਬਹੁਤਾ ਸ਼ਰਿੰਕ ਹੁੰਦਾ ਹੀ ਆ ਪਹਿਲੀ ਵਾਸ਼ ਤੇ, ਤਾਂ ਕਰਕੇ ਜਿੰਨਾ ਕੁ ਹੋਣਾ ਹੋਊਗਾ ਉਹ ਹੋ ਗਿਆ ਹੋਊਗਾ। ਤੇ ਹੁਣ ਜੀ ਆਪਾਂ ਕੱਟ ਲਈਏ। ਤੇ ਇੱਥੇ ਜੀ ਸਲਵਾਰ ਦਾ ਕੱਪੜਾ ਜਿਹੜਾ ਇਹ ਮੈਂ ਪਹਿਲਾਂ ਪੁੱਠ ਸਿੱਧ ਦੇਖ ਲਈ ਸੀਗੀ। ਗਲੇਸ ਕਾਟਨ ਦੀ ਕੰਨੀ ਤੋਂ ਪੁੱਠ ਸਿੱਧ ਪਤਾ ਲੱਗ ਜਾਂਦੀ ਆ। ਇੱਕ ਮੈਂ ਕਟਿੰਗ ਵੀ ਅੰਦਰ ਕਰਨ ਦਈ ਸੀ, ਤਾਂ ਕਰਕੇ ਇੰਨੀ ਚੰਗੀ ਤਰ੍ਹਾਂ ਜਿਹੜਾ ਉਹ ਪਤਾ ਜਿਹੜਾ ਉਹ ਨਹੀਂ ਲੱਗਦਾ, ਕਿਉਂਕਿ ਸੇਮ ਹੀ ਕਲਰ ਹੁੰਦਾ ਦੋਨੇ ਸਾਈਡਾਂ ਤੋਂ ਇਹਨਾਂ ਦਾ ਤਕਰੀਬਨ, ਥੋੜ੍ਹਾ ਜਿਹਾ ਸ਼ਾਈਨਿੰਗ ਦਾ ਫਰਕ ਹੁੰਦਾ ਕੱਪੜੇ ਦਾ ਸਿੱਧੀ ਸਾਈਡ ਤੋਂ ਅਤੇ ਪੁੱਠੀ ਤੋਂ। ਇਸ ਕਰਕੇ ਪਹਿਲਾਂ ਮੈਂ ਉਹ ਪੁੱਠ ਸਿੱਧ ਜਿਹੜੀ ਉਹ ਦੇਖ ਕੇ ਇਹ ਕਾਣ ਜਿਹੜੀ ਸੀ ਉਹ ਆਪਾਂ ਦੇਵਾਂਗੇ ਕੱਢ ਅਤੇ ਕਟਿੰਗ ਕਰ ਦਾਂਗੇ ਆਪਾਂ ਜਿੰਨੀ ਕੁ ਕਾਣ ਆ। ਅਤੇ ਮੇਰੀ ਸਲਵਾਰ ਆ ਜੀ ਛੱਤੀ ਇੰਚ ਤਿਆਰ, ਅਤੇ ਇਸ ਕਰਕੇ ਚਾਰ ਇੰਚ ਦੀ ਮੇਰੀ ਬੈਲਟ ਪੈ ਜਾਣੀ ਆ ਅਤੇ ਕੁੰਦੇ ਜਿਹੜੇ ਪੈਣਗੇ, ਪੱਟ ਵੀ ਜਿਹੜੇ ਪੈਣਗੇ, ਇਹ ਪੈਣਗੇ ਬੱਤੀ ਇੰਚ ਦੇ, ਅਤੇ ਇੱਕ ਇੰਚ ਆਪਾਂ ਰੱਖ ਲਾਂਗੇ ਵੱਧ, ਮਤਲਬ ਕਿ ਰੱਖਾਂਗੇ ਤੇਤੀ ਇੰਚ। ਬੱਤੀ ਇੰਚ ਚਾਹੀਦੇ ਆਪਾਂ ਨੂੰ ਅਤੇ ਆਪਾਂ ਰੱਖਾਂਗੇ ਤੇਤੀ ਇੰਚ। ਤੇਤੀ ਇੰਚ ਲੰਬਾਈ ਅਤੇ ਗਿਆਰਾਂ ਸਾਢੇ ਪੰਜ ਮੈਂ ਪੌਂਚਾ ਰੱਖਦੀ ਹਾਂ, ਉਹਦੇ ਹਿਸਾਬ ਨਾਲ ਬਾਰਾਂ ਇੰਚ ਮੈਂ ਰੱਖ ਲੂੰਗੀ ਇੱਥੋਂ ਪੱਟ। ਬਾਰਾਂ ਇੰਚ ਰੱਖ ਲਿਆ, ਮਤਲਬ ਕਿ ਇੱਕ ਇੰਚ ਵੱਧ ਰੱਖ ਲਿਆ। ਅਤੇ ਇਹ ਆਪਾਂ ਰੱਖ ਲਏ ਜੀ, ਪੱਟ ਰੱਖ ਲਿਆ ਜੀ ਬਾਰਾਂ ਇੰਚ ਚੌੜਾਈ ਅਤੇ ਤੇਤੀ ਇੰਚ ਲੰਬਾਈ। ਅਤੇ ਹੁਣ ਆਪਾਂ ਇਹਨਾਂ ਨਿਸ਼ਾਨਾਂ ਨੂੰ ਸਿੱਧੇ ਕਰਕੇ ਅਤੇ ਇਹ ਆਪਾਂ ਜਿਹੜੇ ਪੱਟ ਆ, ਕਈ ਪੱਟ ਕਹਿ ਦਿੰਦੇ, ਕਈ ਪੱਲੇ ਕਹਿ ਦਿੰਦੇ ਆ ਸਲਵਾਰ ਦੇ, ਉਹ ਆਪਾਂ ਜਿਹੜੇ ਆ ਇਹਨਾਂ ਨੂੰ ਲਾ ਲਾਂਗੇ ਇਸੇ ਪੀਸ ਨਾਲੋਂ, ਕੱਪੜੇ ਨਾਲੋਂ। ਅੱਛਾ, ਇਹ ਮੈਂ ਸਿੱਧੀ ਕਰ ਦਿੱਤੀ ਸਾਰੀ ਉਹ ਕਟਿੰਗ, ਕਿਉਂਕਿ ਆ ਜਿਹੜੀ ਸਾਈਡ 'ਤੇ ਬਚ ਗਿਆ ਇਹਦੀ ਆਪਾਂ ਜਿਹੜੀ ਉਹ ਬੈਲਟ ਬਣਾ ਲਾਂਗੇ। ਮੈਂ ਜ਼ਿਆਦਾਤਰ ਇਹਦੇ ਉੱਤੇ ਹੀ ਕੱਟਦੀ ਹਾਂ ਕੱਪੜਾ ਬੈੱਡ ਉੱਤੇ, ਕਿਉਂਕਿ ਮੇਰੀ ਜਿਹੜੀ ਯੂਸੀ ਦੀ ਪ੍ਰੋਬਲਮ ਆ ਉਹਦਾ ਕਰਕੇ ਮੈਨੂੰ ਥੱਲੇ ਬਹਿਣੀ ਜਿਹੜੀ ਉਹ ਮੁਸ਼ਕਿਲ ਹੁੰਦੀ ਆ। ਪੈਰਾਂ ਭਾਰ ਤਾਂ ਬਹਿ ਲੈਂਦੇ, ਪਰ ਇੱਦਾਂ ਥੋੜ੍ਹਾ ਮੈਂ ਅਵੋਇਡ ਕਰਦੀ ਹਾਂ ਵੀ ਨਰਮ ਜਗ੍ਹਾ 'ਤੇ ਜ਼ਿਆਦਾ ਬਹਿ ਕੇ ਇੱਦਾਂ ਦੇ ਕਟਿੰਗ ਵਗੈਰਾ ਜਿਹੜਾ ਉਹ ਮੈਨੂੰ ਖੁਦ ਨੂੰ ਵੀ ਪ੍ਰੋਬਲਮ ਨਾ ਹੋਵੇ। ਅਤੇ ਇਹ ਜੀ ਆਪਣੀ ਬੈਲਟ ਮੇਰੀ ਤਿਆਰ ਜਿਹੜੀ ਹੋ ਗਈ, ਉਹਦੀ ਚੌੜਾਈ ਚਾਰ ਇੰਚ ਆ ਅਤੇ ਲੰਬਾਈ ਜਿਹੜੀ ਉਹਦੀ ਉਹ ਹੁੰਦੀ ਆ ਇੱਕੀ ਇੰਚ, ਅਤੇ ਉਹ ਮੈਂ ਰੱਖ ਲੂੰਗੀ ਬਾਈ ਇੰਚ, ਇੱਕ ਇੰਚ ਵੱਧ ਰੱਖ ਲੂੰਗੀ। ਚੌੜਾਈ ਕਈ ਪੰਜ ਤਿਆਰ ਕਰ ਲੈਂਦੇ ਬੈਲਟ ਦੀ, ਕਈ ਛੇ ਕਰ ਲੈਂਦੇ, ਪਰ ਨਹੀਂ, ਮੈਂ ਚਾਰ ਇੰਚ ਕਰਦੀ ਹਾਂ, ਫਿਰ ਉਹ ਨਾ ਚਾਕਾਂ ਥਾਣੀ ਜਿਹੜੀ ਬੈਲਟ ਉਹ ਦਿਖਦੀ ਨਹੀਂ, ਅਤੇ ਇਸ ਕਰਕੇ ਚਾਰ ਇੰਚ ਤਿਆਰ ਹੋਣੀ ਆ, ਅਤੇ ਇਸ ਕਰਕੇ ਮੈਂ ਛੇ ਇੰਚ, ਦੋ ਇੰਚ ਵੱਧ ਰੱਖ ਕੇ, ਛੇ ਇੰਚ ਦੀ ਰੱਖ ਕੇ ਅਤੇ ਉਹ ਜਿਹੜੀ ਬੈਲਟ ਦੀ ਮੈਂ ਕਟਾਈ ਕਰ ਲਈ ਸੀ।
ਚਾਰ ਇੰਚ ਤਿਆਰ ਹੋਣੀ ਹੈ, ਦੋ ਇੰਚ ਵੱਧ ਰੱਖ ਲਈ ਸੀਗੀ, ਛੇ ਇੰਚ। ਇਹ ਪੁੱਠ ਸਿੱਧਾ ਜੀ ਮੈਂ ਨਿਸ਼ਾਨ ਲਾ ਲਿਆ। ਹੁਣ ਇਹਨਾਂ ਨੂੰ ਸਾਈਡ 'ਤੇ ਕਰਕੇ ਇਹ ਜਿਹੜੀ ਸਲਵਾਰ ਆ, ਇਹ ਮੈਂ ਫੁੱਲ ਪਟਿਆਲਾ ਸਲਵਾਰ ਜਿਹੜੀ ਉਹ ਕੱਟੀ ਆ। ਹੁਣ ਆਪਾਂ ਇਹਨੂੰ ਕਰਕੇ ਇਹ ਆਪਾਂ ਪਾਸਾ ਹੁਣ ਇੱਦਾਂ ਹੀ ਪਲਟ ਲਾਂਗੇ, ਮਤਲਬ ਕਿ ਜਿਹੜੀ ਸਲਵਾਰ ਦੀ ਤਹਿ ਲਾਈ ਦੀ ਪਟਿਆਲਾ ਦੀ, ਇੱਦਾਂ ਕਰਕੇ ਆਪਾਂ ਲਾ ਲਈ ਆ। ਇਹ ਆਪਾਂ ਤਹਿ ਲਾ ਲਈ। ਇੱਥੇ ਮੈਂ ਉੱਪਰੋਂ ਰੱਖ ਲਿਆ ਤੇਤੀ ਇੰਚ ਲੰਬਾਈ। ਇਹ ਆਪਾਂ ਆਸਣ ਰੱਖਾਂਗੇ। ਆਸਣ ਮੈਂ ਬਾਰਾਂ ਇੰਚ ਤਿਆਰ ਆ, ਚਾਰ ਇੰਚ ਬੈਲਟ ਵਾਲਾ ਆ ਜਾਣਾ, ਅੱਠ ਇੰਚ ਆਪਾਂ ਨੂੰ ਇੱਥੋਂ ਚਾਹੀਦਾ, ਹੋ ਗਿਆ ਅੱਠ ਚਾਰ ਬਾਰਾਂ। ਇਸ ਲਈ ਆਪਾਂ ਇੱਥੇ ਅੱਠ ਰੱਖਣਾ। ਅੱਠ ਚੋਂ ਆਪਾਂ ਦੋ ਇੰਚ, ਦੋ ਢਾਈ ਇੰਚ ਜਿਹੜਾ ਉਹ ਵੱਧ ਰੱਖਾਂਗੇ ਆਸਣ, ਕਿਉਂਕਿ ਉਹ ਜਿਹੜੀ ਆ ਕੁੰਦੇ ਦੀ ਆ ਵਾਲੀ ਪੌਂਚੇ ਦੀ ਨਿਸ਼ਾਨੀ ਲਾਈ ਦੀ, ਬਾਅਦ ਵਿੱਚ ਇਹਨੂੰ ਵੀ ਕਟਿੰਗ ਕਰਕੇ ਸਿੱਧਾ ਕਰਨਾ ਹੁੰਦਾ, ਉਹ ਇੱਕ ਜਾਂ ਡੇਢ ਇੰਚ ਜਿਹੜਾ ਉਹ ਵੀ ਵਿੱਚ ਆ ਜਾਂਦਾ। ਤੇਤੀ ਇੰਚ ਹੀ ਹੁਣ ਆਪਾਂ ਇੱਧਰੋਂ ਲੈ ਲਾਂਗੇ। ਜਿੰਨੇ ਆਪਾਂ ਪੱਟ ਰੱਖੇ ਆ ਉਨੀ ਹੀ ਆਪਾਂ ਇੱਥੋਂ ਨਿਸ਼ਾਨੀ ਜਿਹੜੀ ਉਹ ਲਾਵਾਂਗੇ ਕੁੰਦਿਆਂ ਦੀ। ਅਤੇ ਇੱਥੇ ਡੇਢ ਇੰਚ ਆਪਾਂ ਪੌਂਚੇ ਦਾ ਰੱਖ ਲਿਆ ਅਤੇ ਉੱਪਰ ਆਪਾਂ ਜਿਹੜਾ ਉਹ ਦਸ ਇੰਚ ਸੀ ਉਹ ਆਸਣ ਦਾ ਰੱਖ ਲਿਆ। ਹੁਣ ਇਹ ਵਾਲੀ ਨਿਸ਼ਾਨੀ ਜਿਹੜੀ ਇਹ ਵਾਲੀ ਅਤੇ ਉਹ ਵਾਲੀ, ਇਹਨਾਂ ਨੂੰ ਆਪਸ 'ਚ ਆਪਾਂ ਜੁਆਇਨ ਕਰ ਦਾਂਗੇ। ਇਹ ਹੁਣ ਮੈਂ ਜੀ ਕਰ ਦੂੰਗੀ ਜੁਆਇਨ। ਹੈ ਤਾਂ ਬਹੁਤ ਸੌਖੇ ਤਰੀਕੇ ਨਾਲ ਕੱਟੀ ਜਾਂਦੀ, ਹੁਣ ਪਤਾ ਨਹੀਂ ਜਿਸ ਤਰ੍ਹਾਂ ਮੈਂ ਸਮਝਾਉਂਦੀ ਹਾਂ ਉੱਦਾਂ ਸਮਝ ਲੱਗੂ ਕਿਸੇ ਨੂੰ ਕਿ ਨਹੀਂ ਲੱਗੂਗੀ, ਪਰ ਕੋਸ਼ਿਸ਼ ਮੈਂ ਪੂਰੀ ਕਰਾਂਗੀ ਕਿ ਮੈਂ ਦੱਸਾਂ ਮੈਂ ਘਰ ਕਿੱਦਾਂ ਸਲਵਾਰ ਕੱਟ ਲੈਂਦੀ ਹਾਂ। ਅਤੇ ਕਿ ਜਿਨ੍ਹਾਂ ਨੂੰ ਸ਼ੌਂਕ ਹੈ ਸਟਿਚਿੰਗ ਦਾ ਤਾਂ ਉਹ ਤਾਂ ਹਰ ਕਿਸੇ ਨੂੰ ਹੁੰਦਾ ਵੀ ਅਸੀਂ ਘਰੇ ਸਲਵਾਰ ਕੱਟ ਕੇ ਸੀ ਲਈਏ। ਇਹ ਆਪਸ 'ਚ ਮੈਂ ਜੁਆਇਨ ਕਰ ਲਏ ਜੀ। ਹੁਣ ਆਪਾਂ ਇਹਨਾਂ ਨੂੰ ਹੁਣ ਆਪਾਂ ਇਹਨਾਂ ਨੂੰ ਉਹ ਕੱਟ ਕਰ ਦੇਵਾਂਗੇ, ਜੁਆਇਨ ਕਰਕੇ ਕਟਿੰਗ ਇਹਨਾਂ ਦੀ ਕਰ ਦਾਂਗੇ। ਵਿੱਚੇ ਮੈਨੂੰ ਕਾਲ ਆ ਗਈ ਸੀਗੀ। ਅਤੇ ਇਹ ਜੀ ਆਪਾਂ ਕਰ ਲਏ ਆ ਕੱਟ। ਇਹ ਜੀ ਆਪਾਂ ਆਪਸ 'ਚ ਜੁਆਇਨ ਕਰਕੇ ਅਤੇ ਇਹ ਕੁੰਦੇ ਕਰ ਲਏ ਆ ਆਪਾਂ ਅਲੱਗ। ਹੁਣ ਆਪਾਂ ਨੂੰ ਇਹਨਾਂ ਇੱਕ ਦੂਜੇ ਦੇ ਉੱਤੇ ਰੱਖ ਕੇ ਆਪਾਂ ਜਿਹੜੀ ਕਾਣ ਵਗੈਰਾ ਜਾਂ ਵਾਧੂ ਕੱਪੜਾ ਉਹ ਕੱਟ ਕੇ ਇਹਨਾਂ ਨੂੰ ਬਰਾਬਰ ਕਰ ਦਾਂਗੇ। ਇਹ ਹੁਣ ਆਪਾਂ ਜਿਹੜੀ ਆ ਤਿਰਕੋਣੀ ਆ, ਮਤਲਬ ਜਿੱਥੋਂ ਆਪਾਂ ਕੱਟਿਆ ਹੀ ਆ ਰੇਵ, ਇਹਨੂੰ ਆਪਸ 'ਚ ਮਿਲਾ ਕੇ ਕਰਾਂਗੇ, ਉੱਪਰੋਂ ਨਹੀਂ ਕਰਨਾ ਕਿਉਂਕਿ ਉੱਪਰਲੇ ਪਾਸੇ ਕਾਣ ਆ, ਉਹ ਕਾਣ ਉੱਪਰ ਹੀ ਕੱਢਾਂਗੇ ਸਾਰੀ। ਅਤੇ ਇਹ ਜਿਹੜੀ ਕਟਿੰਗ ਵਾਲੀ ਸੀਨ ਆ ਨਾ, ਇਹਨਾਂ ਨੂੰ ਆਪਸ ਵਿੱਚ ਆਪਾਂ ਜੁਆਇਨ ਕਰਾਂਗੇ। ਇਹ ਵਾਲੀ ਦੋਨੇ ਮਤਲਬ ਕਿ ਕੁੰਦਿਆਂ ਦੀ ਕਟਿੰਗ ਵਾਲੀ ਜਿਹੜੀ ਸੀਨ ਆ, ਚਾਰੇ ਕੁੰਦਿਆਂ ਦੀ, ਚਾਰ ਕੁੰਦੇ ਆ ਨਾ, ਬਾਅਦ 'ਚ ਜੋੜ ਕੇ ਫੇਰ ਦੋ ਹੋਣੇ ਆ। ਇਹ ਇੱਦਾਂ ਇਹਨਾਂ ਨੂੰ ਆਪਾਂ ਪੌਂਚੇ ਵਾਲੀ ਜਿਹੜੀ ਉਹ ਨਿਸ਼ਾਨੀ ਆ, ਉਹਨੂੰ ਉਹਦੇ ਨਾਲ ਮੈਚ ਕਰ ਲਾਂਗੇ, ਆਸਣ ਨੂੰ ਆਸਣ ਨਾਲ। ਅਤੇ ਇਹ ਜਿਹੜੀ ਸੀਨ ਹੈ ਆਪਸ 'ਚ ਜ਼ਰੂਰ ਇੱਦਾਂ ਜਿਹੜੀ ਇਹਨੂੰ ਜੁਆਇਨ ਕਰ ਲਾਂਗੇ। ਫਿਰ ਜਿਹੜੀ ਕਾਣ ਆ ਸਾਰੀ ਇਹਦੀ ਉਹ ਉੱਪਰ ਆ ਜਾਊਗੀ। ਕਿਸੇ ਕਿਸੇ ਕੱਪੜੇ 'ਚ ਹੁੰਦੀ ਆ, ਕਿਸੇ ਵਿੱਚ ਨਹੀਂ ਵੀ ਹੁੰਦੀ, ਨਹੀਂ ਵੀ ਲੋੜ ਪੈਂਦੀ, ਅਤੇ ਪਰ ਇਹਦੇ ਵਿੱਚ ਹੈਗੀ ਸੀ ਕਾਣ ਥੋੜ੍ਹੀ ਬਹੁਤੀ, ਇੰਨੀ ਜ਼ਿਆਦਾ ਵੀ ਨਹੀਂ ਸੀ, ਥੋੜ੍ਹੀ ਬਹੁਤੀ ਸੀ। ਜਿੰਨੀ ਕੁ ਸੀ ਉੱਪਰ ਕੱਢਤੀ ਸੀ ਕਾਣ ਮੈਂ, ਅਤੇ ਉਹ ਮੈਂ ਕੱਟ ਦਿੱਤੀ। ਅਤੇ ਇਹ ਕੁੰਦਾ ਵੀ ਇੱਕ ਆਪਸ ਵਿੱਚ ਜੁੜਿਆ ਹੁੰਦਾ ਨਾ, ਜਿੱਧਰੋਂ ਆਪਾਂ ਫੋਲਡ ਕੀਤਾ ਹੁੰਦਾ ਉਹ ਹਿੱਸਾ, ਅਤੇ ਇਹ ਇੰਨੀ ਇਹ ਆਪਾਂ ਇਹਨੂੰ ਕਰ ਦਾਂਗੇ, ਕਟਿੰਗ ਕਰ ਦਾਂਗੇ ਇਹਦੀ ਵੀ। ਇਸ ਤੋਂ ਬਾਅਦ ਵਿੱਚ ਆਪਾਂ ਜਿਹੜਾ ਉਹ ਆਸਣ ਆ, ਜਿਹੜੀ ਕੁੰਦਿਆਂ ਕਰਕੇ ਉਹ ਲਾਈਨ ਆਸਣ ਦੀ ਸਿੱਧੀ ਹੋਈ ਆ, ਉਹਨੂੰ ਆਪਾਂ ਕੱਟ ਕੇ ਆਸਣ ਜਿਹੜਾ ਉਹਨੂੰ ਵੀ ਸਿੱਧਾ ਕਰ ਦਾਂਗੇ। ਐਨ ਜਿੰਨਾ ਆਸਣ ਚਾਹੀਦਾ ਉਹ ਆਪਾਂ ਰੱਖ ਕੇ ਅਤੇ ਇਹਨੂੰ ਇੱਦਾਂ ਜਿਹੜਾ ਉਹ ਕੋਣਾ ਅੱਠ ਨੌ ਇੰਚ ਰੱਖ ਕੇ, ਕਿਉਂਕਿ ਅੱਧਾ ਇੰਚ ਉਹ ਅਤੇ ਅੱਧਾ ਉੱਪਰ ਆ ਜਾਣਾ, ਅੱਠ ਫਿਰ ਰਹਿ ਜਾਊਗਾ, ਚਾਰ ਉੱਪਰ ਬਾਰਾਂ ਹੋ ਜਾਣਾ ਪੂਰਾ, ਇੱਕ ਇੰਚ। ਇਹ ਆਪਾਂ ਆਸਣ ਦੀ ਜਿਹੜੀ ਉਹ ਕਟਿੰਗ ਕਰ ਦਿੱਤੀ। ਅਤੇ ਇਹ ਜੀ ਆਪਣੇ ਹੋ ਗਿਆ ਜੀ ਕੁੰਦੇ ਤਿਆਰ। ਅਤੇ ਇਹ ਆਪਣਾ ਹੋ ਗਿਆ ਜੀ ਬੈਲਟ, ਉਹ ਸੋਰੀ ਪੱਲੇ, ਇਹ ਆਪਣੇ ਪੱਲੇ ਹੋ ਗਏ। ਅਤੇ ਇਹ ਹੋ ਗਈ ਆ ਜੀ ਆਪਣੀ ਬੈਲਟ। ਅਤੇ ਇਹ ਫੁੱਲ ਪਟਿਆਲਾ ਸਲਵਾਰ ਜਿਹੜੀ ਉਹਦੀ ਕਟਿੰਗ ਹੈ। ਅਤੇ ਇੱਦਾਂ ਹੀ ਆਪਸ ਵਿੱਚ ਆਪਾਂ ਇਹਨੂੰ ਜੋੜ ਲਾਂਗੇ ਅਤੇ ਬਹੁਤ ਸੋਹਣੀ ਸਲਵਾਰ ਜਿਹੜੀ ਉਹ ਬਣ ਜਾਂਦੀ ਆ। ਅਤੇ ਹੁਣ ਮੈਂ ਕਰੂੰਗੀ ਇਹਨੂੰ ਉਹਨੂੰ ਕੀ ਕਹੀਦਾ ਸਟਿਚ।